ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਤੇ। ਬਾਈ ਸਿਮਰਨ ਬਰਾੜ ਦਾ ਘੋੜਾ ਦਿਖਾਉਂਦੇ ਆ ਨੂਰਸ਼ਾਨ। ਬਹੁਤ ਚੰਗਾ ਘੋੜਾ ਤੇ ਬਹੁਤ ਅੱਛੇ ਅੱਛੇ ਰਿਜ਼ਲਟ ਆ ਰਹੇ ਨੇ। ਵੀਡੀਓ ਰਿਜ਼ਲਟ ਪ੍ਰੂਫ ਆ, ਬੱਚਿਆਂ ਦੀਆਂ ਫੋਟੋ ਨਾਲ ਲਾਈਆਂ ਨੇ। ਨੂਰੇ ਬਾਕਰਪੁਰ ਵਾਲੇ ਦਾ ਇਹ ਪੁੱਤ ਆ ਤੇ ਸੱਗੂ ਦਾ ਪੋਤਾ। ਬਹੁਤ ਚੰਗੇ ਮੁੱਲ ਤੇ ਇਹਦੇ ਬੱਚੇ ਵਿਕ ਵੀ ਰਹੇ ਨੇ।
ਸਿਮਰਨ ਬਾਈ, ਕੀ ਹਾਲ ਚਾਲ ਆ? ਬਹੁਤ ਬਹੁਤ ਸਵਾਗਤ ਆ ਪਹਿਲਾਂ ਤੁਹਾਡਾ ਆਪਣੇ ਚੈਨਲ ਤੇ।
ਵਧੀਆ ਵਧੀਆ ਬਾਈ, ਧੰਨਵਾਦ ਤੁਹਾਡਾ ਵੀ ਪਹੁੰਚਣ ਤੇ।
ਹਾਂਜੀ ਬਾਈ। ਬਾਈ ਨੂਰਸ਼ਾਨ ਨੂੰ ਲੈ ਕੇ ਆਏ ਹੋ ਮੰਡੀ ਤੇ ਫਿਰ ਹੈ, ਕੀ ਰਿਸਪੌਂਸ ਮਿਲ ਰਿਹਾ ਬਾਈ?
ਹਾਂ, ਬਹੁਤ ਵਧੀਆ ਬਾਈ, ਬਹੁਤ ਪਿਆਰ ਮਿਲ ਰਿਹਾ ਸਭ ਦਾ।
ਠੀਕ ਹੈ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਬਹੁਤ ਚੰਗੇ ਰਿਜ਼ਲਟ ਆ ਰਹੇ ਆ ਬਾਈ ਇਹਦੇ।
ਹਾਂਜੀ
ਤੇ ਬਾਈ ਦੇਖਣ ਵਾਲੇ ਭਰਾਵਾਂ ਨੂੰ ਬਾਕੀ ਤੇ ਵੈਸੇ ਤਾਂ ਜਾਣਦੇ ਹੀ ਨੇ ਸਾਰੇ ਨੂਰਸ਼ਾਨ ਨੂੰ, ਤੇ ਨਵੇਂ ਵੀਰਾਂ ਨੂੰ ਆਪਾਂ ਇਹਦੀ ਡਿਟੇਲ ਦੇ ਦਈਏ ਬਾਈ। ਨੂਰੇ ਬਾਕਰਪੁਰ ਵਾਲੇ ਦਾ ਬੱਚਾ ਹਨਾ ਇਹ?
ਹਾਂਜੀ, ਨੂਰਾ ਬਾਕਰਪੁਰ ਵਾਲਾ।
ਹਾਂਜੀ ਬਾਈ, ਹਾਈਟ ਹੂਈਟ ਬਹੁਤ ਚੰਗੀ ਕਰ ਗਿਆ। ਕਿੰਨੀ ਹਾਈਟ ਆ ਬਾਈ ਇਹਦੀ?
ਇਹਦੀ ਛਿਆਸਠ ਪਲੱਸ ਹੈ, ਛਿਆਹਠ ਪਲੱਸ ਹਾਈਟ।
ਛਿਆਹਠ ਪਲੱਸ ਹਾਈਟ ਆ ਜੀ।
ਹਾਂਜੀ।
ਤੇ ਰਿਜ਼ਲਟ ਬਹੁਤ ਚੰਗੇ ਆ ਰਹੇ ਆ ਨੂਰਸ਼ਾਨ ਦੇ, ਰਿਜ਼ਲਟ ਵੀ ਦਿਖਾਵਾਂਗੇ ਤੁਹਾਨੂੰ।
ਹਾਂਜੀ।
ਤੇ ਬਾਈ ਸਟੱਡ ਸਰਵਿਸ ਓਪਨ ਆ ਸਿਮਰਨ ਬਾਈ?
ਹਾਂਜੀ, ਓਪਨ।
ਤੇ ਕੀ ਸਟੱਡ ਸਰਵਿਸ ਦੀ ਫੀਸ ਚਾਰਜ ਕਰਦੇ ਹੋ ਬਾਈ?
ਇਹਦੀ ਹੁਣ ਇਕੱਤੀ ਹਜ਼ਾਰ ਹੈ ਜੀ।
ਠੀਕ ਹੈ ਬਾਈ, ਇਕੱਤੀ ਹੈ।
ਹਾਂ, ਅਗਲੇ ਮਹੀਨੇ ਇਹਦੀ ਇਕਵੰਜਾ ਹਜ਼ਾਰ ਕਰ ਦਾਂਗੇ।
ਅਗਲੇ ਮਹੀਨੇ ਇਕਵੰਜਾ ਹਜ਼ਾਰ ਕਰ ਦੋਗੇ, ਆਫਰ ਹੀ ਆ ਦੋਸਤੋ।
ਹਾਂਜੀ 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 ਹਾਂਜੀ
ਆ ਫਰਵਰੀ ਤੋਂ ਬਾਈ?
ਹਾਂਜੀ, ਫਰਵਰੀ ਤੋਂ।
ਠੀਕ ਹੈ ਬਾਈ, ਜਨਵਰੀ ਜਨਵਰੀ ਜਿਹੜੇ ਵੀ ਭਰਾਵਾਂ ਨੇ ਘੋੜੀਆਂ ਕ੍ਰਾਸ ਕਰਵਾਉਣੀਆਂ ਆਈਆਂ, ਇਕੱਤੀ ਹਜ਼ਾਰ ਰੁਪਈਆ ਫੀਸ ਹੈ ਇਹਦੀ।
ਹਾਂਜੀ ਹਾਂਜੀ।
ਬਹੁਤ ਸੋਹਣਾ ਸਟਾਲੀਅਨ ਆ। ਤੇ ਬਾਈ ਲੋਕੇਸ਼ਨ ਸਟੱਡ ਫਾਰਮ ਦੀ ਦੱਸ ਦਈਏ ਆਪਾਂ।
ਆਪਣਾ ਜੈਤੋ, ਜ਼ਿਲ੍ਹਾ ਫਰੀਦਕੋਟ ਜੀ।
ਜ਼ਿਲ੍ਹਾ ਫਰੀਦਕੋਟ, ਜੈਤੋ ਮੰਡੀ ਹੈ ਜੀ, ਬਾਜਾਖਾਨਾ ਰੋਡ ਤੇ।
ਜੈਤੋ ਮੰਡੀ, ਬਾਜਾਖਾਨਾ ਰੋਡ ਤੇ ਫਾਰਮ ਆਪਣਾ।
ਤੇ ਬਹੁਤ ਸੋਹਣਾ ਘੋੜਾ ਦੋਸਤੋ, ਜਿਹੜੇ ਵੀ ਜਿਹੜੇ ਵੀ ਭਰਾਵਾਂ ਨੇ ਸਟੱਡ ਸਰਵਿਸ ਲੈਣੀ ਹੋਵੇ ਤਾਂ ਸਿਮਰਨ ਬਾਈ ਨਾਲ ਸੰਪਰਕ ਕਰ ਸਕਦੇ ਆ। ਤੇ ਆਪਾਂ ਇਹਦੇ ਬੱਚਿਆਂ ਦਾ ਵੀ ਪੋਸਟਰ ਦਿਖਾਉਂਦੇ ਆ। ਬਾਈ ਦਾਦਾ ਇਹਦਾ ਸੱਗੂ ਆ ਗਿਆ ਤੇ ਨੂਰਾ ਬਾਕਰਪੁਰ ਇਹਦਾ ਬਾਪ ਆ ਗਿਆ।
ਹਾਂਜੀ। ਹਾਂਜੀ।
ਹਾਈਟ ਇਹਦੀ ਛਿਆਹਠ ਪਲੱਸ ਆ।
ਹਾਂਜੀ।
ਉਮਰ ਦਾ ਕਿੰਨਾ ਹੋ ਗਿਆ ਸਿਮਰਨ ਬਾਈ?
ਪੰਜ ਸਾਲ ਦਾ ਹੋ ਗਿਆ ਵੀਰੇ।
ਪੰਜ ਸਾਲ ਦਾ ਹੋ ਗਿਆ ਜੀ।
ਹਾਂਜੀ।
ਆ ਇਹਦੇ ਰਿਜ਼ਲਟ ਨੇ, ਬਹੁਤ ਸੋਹਣੇ ਰਿਜ਼ਲਟ। ਬਾਈ ਵੇਚਣ ਵਾਸਤੇ ਵੀ ਕੁਝ ਮੰਡੀ ਤੇ ਲੈ ਕੇ ਆਏ ਹੋ?
ਹਾਂ, ਬੱਚੇ ਲੈ ਕੇ ਆਏ ਵੀਰੇ, ਸੇਲ ਹੋ ਗਏ ਤਕਰੀਬਨ ਸਾਰੇ, ਦੋ ਤਿੰਨ ਬੱਚੇ ਰਹਿ ਗਏ, ਗਿਆਰਾਂ ਬੱਚੇ ਲੈ ਕੇ ਆਏ ਸੀ।
ਠੀਕ ਆ ਬਾਈ, ਗਿਆਰਾਂ ਬੱਚੇ ਲੈ ਕੇ ਆਏ ਸੀ ਬਾਈ ਹੁਣੀ ਤੇ ਦੋ ਬੱਚੇ ਰਹਿ ਗਏ, ਬਾਕੀ ਸੇਲ ਕਰਤੇ।
ਹਾਂਜੀ ਹਾਂਜੀ
ਤੇ ਘੋੜਾ ਬਾਈ ਨੂਰਸ਼ਾਨ ਕਿੰਨੇ ਦਿਨ ਰੱਖੋਗੇ ਇੱਥੇ, ਕਿੰਨੀ ਤਰੀਕ ਤੱਕ?
ਹਾਂਜੀ। ਇਹ ਕੱਲ ਲਾਸਟ ਹੈ ਜੀ, ਪੰਦਰਾਂ ਤੱਕ।
ਕੱਲ ਲਾਸਟ ਆ ਦੋਸਤੋ, ਪੰਦਰਾਂ ਤੱਕ। ਕੱਲ ਨੂੰ ਸ਼ਾਮ ਤੱਕ ਘੋੜਾ ਤੁਹਾਨੂੰ ਦੇਖਣ ਨੂੰ ਮੰਡੀ 'ਚ ਮਿਲ ਜੂਗਾ। ਤੇ ਜਿਹੜੇ ਭਰਾਵਾਂ ਨੇ ਵੀ ਘੋੜੀਆਂ ਕ੍ਰਾਸ ਕਰਾਉਣੀਆਂ, ਵੀਰ ਨਾਲ ਸੰਪਰਕ ਕਰ ਸਕਦੇ ਆ। ਬਾਈ ਦਾ ਨੰਬਰ ਆਪਾਂ ਵੀਡੀਓ ਤੇ ਚਲਾ ਦਿਆਂਗੇ। ਅਗਰੈਸ਼ਨ ਅਗਰੂਸ਼ਨ ਬਹੁਤ ਆ। ਬਹੁਤ ਚੰਗਾ ਘੋੜਾ ਘੋੜੀਆਂ ਕ੍ਰਾਸ ਕਰਾਉਣ, ਬੱਚੇ ਬਹੁਤ ਚੰਗੇ ਆ ਰਹੇ ਆ ਤੇ ਚੰਗੇ ਮੁੱਲ ਤੇ ਸੇਲ ਹੋ ਰਹੇ ਆ। ਸਿਮਰਨ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਨੂੰ ਟਾਈਮ ਦੇਣ ਲਈ।
ਧੰਨਵਾਦ ਜੀ ਤੁਹਾਡਾ ਵੀ ਇੱਥੇ ਪਹੁੰਚਣ ਤੇ, ਬਹੁਤ ਬਹੁਤ ਧੰਨਵਾਦ ਵੀਰੇ।
ਠੀਕ ਹੈ ਬਾਈ।